ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 52, ਘੱਲੂਘਾਰਾ, ਜੂਨ 1984, ਭਾਗ 6, ਮੋਰਚਾਬੰਦੀ ਤੇ ਜੰਗ। ਤੇ ਹੁਣ ਅੱਗੇ। ਹਿੰਦ ਫੌਜ ਦੀ ਦਰਿੰਦਗੀ। ਦਰਬਾਰ ਸਾਹਿਬ ਸਮੂਹ ਤੇ ਕਬਜ਼ਾ ਕਰ ਲੈਣ ਤੋਂ ਬਾਅਦ ਵੀ ਹਿੰਦ ਫੌਜ ਨੇ ਸਬਰ ਨਹੀਂ ਸੀ ਕੀਤਾ। ਗੁਰੂ ਰਾਮਦਾਸ ਸਰਾਂ ਵਿੱਚ ਠਹਿਰੀ ਸੰਗਤ ਨੂੰ 30-30, 40-40 ਦੀ ਗਿਣਤੀ ਵਿੱਚ ਕਮਰਿਆਂ ਵਿੱਚ ਧੂਸ ਕੇ ਤਾੜ ਦਿੱਤਾ ਸੀ ਤੇ ਖਿੜਕੀਆਂ ਤੇ ਦਰਵਾਜ਼ੇ ਬੰਦ ਕਰ ਦਿੱਤੇ ਸਨ। ਅਜਿਹੇ ਹਰੇਕ ਕਮਰੇ ਵਿੱਚੋਂ ਮਸਾਂ 5-5, 6-6 ਤਕੜੀ ਜ਼ਿੰਦ ਵਾਲੇ ਬਦੀ ਨਾਲ ਹੀ ਬਚੇ ਸਨ। ਬਾਕੀ ਸਭ ਪਿਆਸ, ਗਰਮੀ ਤੇ ਦਮ ਘੁੱਟਣ ਨਾਲ ਚੜ੍ਹਾਈ ਕਰ ਗਏ ਸਨ। ਨਾਨਕ ਨਿਵਾਸ ਸਮੁੰਦਰੀ ਹਾਲ ਤੇ ਸਰਾਂ ਵਿੱਚੋਂ ਹਿਰਾਸਤ ਵਿੱਚ ਲੈ ਕੇ ਗੁਰੂ ਰਾਮਦਾਸ ਸਰਾਂ ਦੇ ਵਿਹੜੇ ਵਿੱਚ ਬਿਠਾਏ ਸੈਂਕੜੇ ਸਿੰਘਾਂ ਨੂੰ LMG ਨਾਲ ਉਡਾ ਦਿੱਤਾ ਸੀ। ਇਹਨਾਂ ਵਿੱਚੋਂ ਵੀ ਬਦੀ ਨਾਲ ਉਹੀ ਬਚਿਆ ਸੀ ਜਿਹਨੂੰ ਰੱਬ ਸਬੱਬੀਂ ਗੋਲੀ ਵੱਜੀ ਨਹੀਂ ਸੀ। ਗੁਰੂ ਰਾਮਦਾਸ ਸਰਾਂ ਦੇ ਵਿਹੜੇ ਵਿਚਲੀਆਂ ਪਾਣੀ ਵਾਲੀਆਂ ਟੂਟੀਆਂ ਨੇੜੇ ਚੜ੍ਹਾਈ ਕਰ ਚੁੱਕੀ ਮਾਂ ਦੀ ਛਾਤੀ ਚੋਂ ਦੁੱਧ ਚੁੰਘਣ ਦੀ ਕੋਸ਼ਿਸ਼ ਕਰਦੇ ਵਿਲਕ ਰਹੇ ਬੱਚੇ ਤੇ ਬੇਰਹਿਮ ਹਿੰਦ ਫੌਜ ਨੂੰ ਜ਼ਰਾ ਵੀ ਤਰਸ ਨਹੀਂ ਸੀ ਆਇਆ। ਨਾ ਹਿਰਾਸਤ ਵਿੱਚ ਲਏ ਉਸ ਦੇ ਨੇੜੇ ਬਿਠਾਏ ਸਿੰਘਾਂ ਨੂੰ ਹੀ ਉਸ ਨੂੰ ਚੁੱਕਣ ਦਿੱਤਾ ਸੀ ਤੇ ਨਾ ਫੌਜ ਨੇ ਆਪ ਹੀ ਉਸ ਨੂੰ ਬਚਾਉਣ ਦਾ ਕੋਈ ਯਤਨ ਕੀਤਾ ਸੀ। ਜਦ ਤੜਫ ਤੜਫ ਕੇ ਉਸ ਨੇ ਪ੍ਰਾਣ ਤਿਆਗ ਦਿੱਤੇ ਸਨ ਤਾਂ ਇੱਕ ਵਹਿਸ਼ੀ ਫੌਜੀ ਨੇ ਉਸ ਨੂੰ ਲੱਤੋਂ ਫੜ ਕੇ ਲਾਸ਼ਾਂ ਦੇ ਢੇਰ ਤੇ ਵਗਾ ਕੇ ਮਾਰਿਆ ਸੀ। ਦਰਬਾਰ ਸਾਹਿਬ ਸਮੂਹ ਦੇ ਆਸ-ਪਾਸ ਦੇ ਘਰਾਂ ਤੇ ਗਲੀਆਂ ਬਾਜ਼ਾਰਾਂ ਵਿੱਚੋਂ ਫੜੇ ਸਿੰਘਾਂ ਨੂੰ ਕਤਾਰਾਂ ਵਿੱਚ ਖੜ੍ਹੇ ਕਰਕੇ ਗੋਲੀਆਂ ਨਾਲ ਭੁੰਨ ਸੁੱਟਿਆ ਸੀ। ਪਰਿਕਰਮਾ ਦੇ ਆਸ-ਪਾਸ ਦੇ ਕਮਰਿਆਂ ਵਿੱਚੋਂ ਹਿਰਾਸਤ ਵਿੱਚ ਲਏ ਸਿੰਘਾਂ ਨੂੰ ਸਿਖਰ ਦੁਪਹਿਰੇ ਤਪਦੀ ਪਰਿਕਰਮਾ ਵਿੱਚ ਬਾਹਾਂ ਪਿੱਛੇ ਬੰਨ੍ਹ ਕੇ ਪੁੱਠੇ ਲਟਾ ਬੁਰੀ ਤਰ੍ਹਾਂ ਕੁੱਟਣ ਤੋਂ ਬਾਅਦ 6 ਜੂਨ ਦੀ ਸ਼ਾਮ ਤੱਕ ਭੁੱਖੇ ਭਾਣੇ ਤੇ ਪਿਆਸੇ ਤਿਹਾਇਆਂ ਨੂੰ ਹੀ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਸਾਹਮਣੇ ਪਰਿਕਰਮਾ ਦੇ ਸਰੋਵਰ ਨਾਲ ਲੱਗਦੇ ਥੜ੍ਹੇ ਤੇ ਬਿਠਾਈ ਰੱਖਿਆ ਸੀ। ਪਾਣੀ ਮੰਗਣ ਤੇ ਰਾਈਫਲਾਂ ਦੇ ਵੱਟ ਮਾਰੇ ਜਾਂਦੇ ਸਨ। ਹਿਰਾਸਤ ਵਿੱਚ ਲਏ ਸਿੰਘਾਂ ਨੂੰ ਫੌਜੀ ਕੈਂਪ ਵਿੱਚ ਲਿਜਾ ਕੇ ਅਸਲੇ ਬਰੂਦ ਦੀ ਬੂ ਮਾਰਦੇ ਕਮਰਿਆਂ ਵਿੱਚ 50-50, 60-60 ਦੀ ਗਿਣਤੀ ਵਿੱਚ ਤਾੜ ਕੇ ਬੂਹੇ ਬਾਰੀਆਂ ਬੰਦ ਕਰ ਦਿੱਤੇ ਸਨ। ਧਰਮ ਸਿੰਘ ਏਕਲਗੱਡਾ ਅਨੁਸਾਰ ਉਸ ਨੂੰ ਜਿਸ ਕਮਰੇ ਵਿੱਚ ਬੰਦ ਕੀਤਾ ਸੀ, ਉਸ ਵਿੱਚੋਂ ਉਸ ਸਮੇਤ ਸਿਰਫ 6 ਸਿੰਘ ਹੀ ਬਚੇ ਸਨ। ਬਾਕੀ ਸਭ ਸਾਹ ਘੁੱਟ ਕੇ ਦਮ ਤੋੜ ਗਏ ਸਨ। ਜੋਧਪੁਰ ਜੇਲ੍ਹ ਚੋਂ ਰਿਹਾਅ ਹੋਏ ਸਿੰਘਾਂ ਅਨੁਸਾਰ ਉਸ ਨੂੰ ਜਿਸ ਕਮਰੇ ਵਿੱਚ ਤਾੜਿਆ ਗਿਆ ਸੀ, ਉਸ ਵਿੱਚ ਰੌਸ਼ਨਦਾਨ ਥਾਣੀ ਪਾਣੀ ਦੀ ਨਾਲੀ ਲਮਕਾਈ ਗਈ ਸੀ, ਜਿਸ ਵਿੱਚ ਕਦੀ ਕਦਾਈਂ ਪੀਣ ਲਈ ਥੋੜ੍ਹਾ ਥੋੜ੍ਹਾ ਪਾਣੀ ਹੀ ਛੱਡਦੇ ਸਨ। ਜਦ ਸਾਹ ਘੁੱਟ ਕੇ ਕੋਈ ਸਿੰਘ ਚੜ੍ਹਾਈ ਕਰ ਗਏ ਸਨ ਤਾਂ ਕਿਸੇ ਫੌਜੀ ਨੇ ਬੂਹਾ ਖੋਲ੍ਹ ਦਿੱਤਾ ਸੀ। ਜਦ ਇਹ ਸਿੰਘ ਬਾਹਰ ਦੀ ਹਵਾ ਲੈਣ ਲਈ ਕਾਹਲੀ ਨਾਲ ਇੱਕ ਦੂਜੇ ਤੋਂ ਪਹਿਲਾਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਬਾਹਰ LMG ਬੀੜੀ ਪਹਿਰੇ ਤੇ ਖੜ੍ਹੇ ਫੌਜੀਆਂ ਨੇ ਅੰਧਾਧੁੰਦ ਗੋਲੀਆਂ ਚਲਾ ਕੇ ਸਭ ਸ਼ਹੀਦ ਕਰ ਦਿੱਤੇ ਸਨ। ਇਹਨਾਂ ਵਿੱਚੋਂ ਬਦੀ ਨਾਲ ਉਹੀ ਬਚਿਆ ਸੀ ਜਿਸ ਨੂੰ ਰੱਬੋਂ ਹੀ ਗੋਲੀ ਨਹੀਂ ਸੀ ਵੱਜੀ। ਇਹਨਾਂ ਵਿੱਚੋਂ ਜਿਹੜੇ 6-7 ਬਚੇ ਸਨ, ਉਹਨਾਂ ਨੂੰ ਫੌਜੀਆਂ ਨੇ ਇਹ ਆਖਦਿਆਂ "ਹਮਾਰੀ ਗੰਨੇ ਛੀਨ ਕਰ ਹਮ ਪਰ ਹਮਲਾ ਕਰਨਾ ਚਾਹਤੇ ਥੇ", ਬੜੀ ਬੇਰਹਿਮੀ ਨਾਲ ਕੁੱਟਿਆ ਸੀ। ਭਾਈ ਸਤਨਾਮ ਸਿੰਘ ਕਾਹਲੋਂ ਅਨੁਸਾਰ ਜਦ ਸਿੰਧੀ ਹੋਟਲ ਵਾਲਾ ਮੋਰਚਾ ਫੌਜ ਨੇ ਤਬਾਹ ਕਰ ਦਿੱਤਾ ਸੀ ਤਾਂ ਅਸੀਂ ਉੱਥੋਂ ਨਿਕਲ ਕੇ ਗੁਰੂ ਰਾਮਦਾਸ ਸਰਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਸੀ।
ਪਰ ਇੰਨੇ ਨੂੰ ਸਰਾਂ ਦੇ ਨੇੜੇ ਇੱਕਦਮ ਫੌਜ ਆ ਗਈ ਸੀ ਤੇ ਸਾਨੂੰ ਗ੍ਰਿਫਤਾਰ ਕਰਕੇ ਗੁਰੂ ਰਾਮਦਾਸ ਸਰਾਂ ਦੇ ਵਿਹੜੇ ਵਿੱਚ ਬਿਠਾ ਦਿੱਤਾ ਸੀ। ਉੱਥੇ ਗੁਰਚਰਨ ਸਿੰਘ ਸਕੱਤਰ ਤੇ ਕਿਸੇ ਨੇ ਗ੍ਰਨੇਡ ਸੁੱਟਿਆ। ਉਸ ਨਾਲ ਉਹ ਤੇ ਬੱਗਾ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਮਾਰੇ ਗਏ। ਫਿਰ ਇੱਕਦਮ ਫੌਜ ਨੇ LMG ਨਾਲ ਸਾਡੇ ਤੇ ਗੋਲੀ ਚਲਾ ਦਿੱਤੀ ਸੀ। ਉਸ ਵਿੱਚੋਂ ਬਚਿਆ ਉਹੀ ਸੀ ਜਿਸ ਨੂੰ ਗੋਲੀ ਹੀ ਨਹੀਂ ਸੀ ਵੱਜੀ, ਬਾਕੀ ਸਭ ਲਾਸ਼ਾਂ ਦਾ ਢੇਰ ਬਣ ਗਏ ਸਨ। ਭੁੱਖ ਨਾਲ ਵਿਲਕ ਰਹੇ ਕੁਝ ਮਹੀਨਿਆਂ ਦੇ ਸ਼ੀਰਖੋਰ ਬੱਚੇ ਨੂੰ ਇੱਕ ਫੌਜੀ ਨੇ ਚੁੱਕ ਕੇ ਜ਼ੋਰ ਦੀ ਕੰਧ ਨਾਲ ਮਾਰਿਆ ਸੀ। ਉਸ ਦੇ ਸਿਰ ਦੇ ਚੀਥੜੇ ਉੱਡ ਗਏ ਸਨ ਤੇ ਉਹ ਉਸੇ ਵੇਲੇ ਹੀ ਦਮ ਤੋੜ ਗਿਆ ਸੀ। ਉੱਥੋਂ ਸਾਨੂੰ ਦਿਨੇ ਟਰੱਕਾਂ ਵਿੱਚ ਲੱਦ ਕੇ ਫੌਜੀ ਕੈਂਪ ਵਿੱਚ ਲੈ ਗਏ ਸਨ ਤੇ ਕੋਤਾਂ ਵਾਲੇ ਕਮਰੇ ਵਿੱਚ ਬੰਦ ਕਰ ਦਿੱਤਾ ਸੀ। ਬੂਹੇ ਬਾਰੀਆਂ ਬੰਦ ਹੋਣ ਕਾਰਨ ਅਸਲੇ ਬਰੂਦ ਦੀ ਬੂ ਨਾਲ ਸਾਹ ਘੁੱਟਣ ਡਹਿ ਪਿਆ ਸੀ। ਰੌਸ਼ਨਦਾਨ ਥਾਣੀ ਪਾਣੀ ਦੀ ਪਾਈਪ ਅੰਦਰ ਲਮਕਾਈ ਗਈ ਸੀ, ਪਰ ਉੱਚੀ ਹੋਣ ਕਰਕੇ ਉਸ ਵਿੱਚ ਬਹੁਤ ਥੋੜ੍ਹਾ ਪਾਣੀ ਹੀ ਆਉਂਦਾ ਸੀ। ਜਦ ਦੋਹਾਂ ਸਿੰਘਾਂ ਨੇ ਪਾਣੀ ਮੰਗਿਆ ਸੀ ਤਾਂ ਨਿਰਦਈ ਫੌਜ ਨੇ ਬੂਹਾ ਖੋਲ੍ਹ ਕੇ ਉਹਨਾਂ ਦੋਹਾਂ ਨੂੰ ਹੀ ਬਾਹਰ ਕੱਢ ਕੇ ਪਾਣੀ ਪਿਲਾਉਣ ਦੀ ਥਾਂ ਸਾਡੇ ਸਾਹਮਣੇ ਗੋਲੀ ਮਾਰ ਦਿੱਤੀ ਸੀ। ਭਾਈ ਜਸਬੀਰ ਸਿੰਘ ਘੁੰਮਣ ਅਨੁਸਾਰ ਜਿਸ ਕਮਰੇ ਵਿੱਚ ਉਹ ਬੰਦ ਸੀ, ਜਦ ਉੱਥੋਂ ਇੱਕ ਸਿੰਘ ਨੇ ਉੱਚੀ ਆਵਾਜ਼ ਵਿੱਚ ਪਾਣੀ ਪਾਣੀ ਆਖਿਆ ਤਾਂ ਫੌਜ ਨੇ ਰੌਸ਼ਨਦਾਨ ਥਾਣੀ ਗੋਲੀ ਚਲਾ ਕੇ ਸਾਡੇ ਵਿੱਚੋਂ 19 ਸਿੰਘ ਸ਼ਹੀਦ ਕਰ ਦਿੱਤੇ ਸਨ। ਉਹੀ ਬਚੇ ਸਨ ਜਿਨ੍ਹਾਂ ਨੂੰ ਰੱਬੋਂ ਹੀ ਗੋਲੀ ਨਹੀਂ ਸੀ ਵੱਜੀ। ਬ੍ਰਿਗੇਡੀਅਰ ਦਾ ਝੂਠ। ਬ੍ਰਿਗੇਡੀਅਰ ਓਂਕਾਰ ਸਿੰਘ ਗੁਰਾਇਆ ਵੱਲੋਂ ਫੌਜੀ ਕੈਂਪ ਵਿੱਚ ਰੱਖੇ ਗਏ ਬੰਦੀ ਸਿੰਘਾਂ ਬਾਰੇ ਬਿਆਨ ਕੀਤੀ ਕਹਾਣੀ ਕੋਰਾ ਝੂਠ ਹੈ। ਉਹ ਸੀਓ ਦਾ ਹਵਾਲਾ ਦੇ ਕੇ ਕਹਿੰਦਾ ਕਿ ਕੁਝ ਕੈਦੀਆਂ ਨੇ ਦਰਵਾਜ਼ਾ ਤੋੜ ਕੇ ਤੇ ਇੱਕ ਸੰਤਰੀ ਦੇ ਹਥਿਆਰ ਖੋਹ ਕੇ ਭੱਜਣ ਦਾ ਯਤਨ ਕੀਤਾ ਸੀ। ਇਸ ਕਰਕੇ ਸੰਤਰੀਆਂ ਨੂੰ ਗੋਲੀ ਚਲਾਉਣੀ ਪਈ ਸੀ। ਬ੍ਰਿਗੇਡੀਅਰ ਗੁਰਾਇਆ ਅਨੁਸਾਰ ਫੌਜੀ ਕੈਂਪ ਵਿੱਚ ਕੁੱਲ 3 ਮੌਤਾਂ ਹੀ ਹੋਈਆਂ ਸਨ, 2 ਗੋਲੀਆਂ ਵੱਜਣ ਨਾਲ ਤੇ ਇੱਕ ਤਪਸ਼ ਤੇ ਅਕੇਵੇਂ ਥਕੇਵੇਂ ਨਾਲ, ਜਦਕਿ ਬੰਦੀ ਸਿੰਘਾਂ ਅਨੁਸਾਰ ਬੂਹਾ ਸੰਤਰੀ ਨੇ ਖੁਦ ਖੋਲ੍ਹਿਆ ਸੀ ਤੇ ਜੀ ਭਿਆਣੇ ਬੰਦੀ ਸਿੰਘ ਬਾਹਰ ਦੀ ਹਵਾ ਵਿੱਚ ਸਾਹ ਲੈਣ ਲਈ ਕਾਹਲੀ ਨਾਲ ਇੱਕ ਦੂਜੇ ਤੋਂ ਪਹਿਲਾਂ ਨਿਕਲਣ ਦਾ ਯਤਨ ਕਰਦੇ ਫੌਜ ਦੀਆਂ ਗੋਲੀਆਂ ਦਾ ਨਿਸ਼ਾਨਾ ਬਣ ਗਏ ਸਨ। ਮ੍ਰਿਤਕਾਂ ਦੀ ਗਿਣਤੀ ਵੀ 50 ਦੇ ਕਰੀਬ ਸੀ ਤੇ 5-6 ਉਹੀ ਬਚੇ ਸਨ ਜਿਨ੍ਹਾਂ ਨੂੰ ਬਦੀ ਨਾਲ ਰੱਬੋਂ ਹੀ ਗੋਲੀ ਨਹੀਂ ਸੀ ਵੱਜੀ। ਹੁੰਮਸ ਅਤੇ ਸਾਹ ਘੁੱਟਣ ਨਾਲ ਵੀ ਇੱਕ ਸਿੰਘ ਨਹੀਂ, 100 ਦੇ ਕਰੀਬ ਮੌਤਾਂ ਹੋਈਆਂ ਸਨ। ਬ੍ਰਿਗੇਡੀਅਰ ਗੁਰਾਇਆ ਫੌਜ ਦੇ ਫਿਰਕੂ, ਅਣਮਨੁੱਖੀ ਤੇ ਵਹਿਸ਼ੀ ਪੁਣੇ ਵਾਲੇ ਵਰਤਾਓ ਤੇ ਮਿੱਥ ਕੇ ਪਰਦਾ ਪਾਉਂਦਾ ਹੈ ਅਤੇ ਹਿੰਦ ਫੌਜ ਦੇ ਅਕਸ ਨੂੰ ਬਚਾਉਣ ਲਈ ਸਿੰਘਾਂ ਦੀਆਂ ਮੌਤਾਂ ਦੀ ਅਸਲ ਗਿਣਤੀ ਨੂੰ ਜਾਣ ਬੁੱਝ ਕੇ ਛੁਪਾਉਂਦਾ ਹੈ, ਕਿਉਂਕਿ ਬੰਦੀ ਬਣਾਏ ਸਾਰੇ ਸਿੰਘਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਬ੍ਰਿਗੇਡੀਅਰ ਗੁਰਾਇਆ ਦੀ ਹੀ ਸੀ ਤੇ ਉਸ ਦੀ ਆਗਿਆ ਤੋਂ ਬਿਨਾਂ ਫੌਜੀ ਆਪਣੇ ਆਪ ਗੋਲੀ ਚਲਾ ਹੀ ਨਹੀਂ ਸੀ ਸਕਦੇ ਤੇ ਨਾ ਹੀ ਇੰਨੀ ਭਾਰੀ ਫੋਰਸ ਦੇ ਘੇਰੇ ਵਿੱਚੋਂ ਕੋਈ ਸਿੰਘ ਕਿਸੇ ਫੌਜੀ ਦਾ ਹਥਿਆਰ ਖੋਹ ਕੇ ਉੱਥੋਂ ਭੱਜ ਹੀ ਸਕਦਾ ਸੀ। ਬ੍ਰਿਗੇਡੀਅਰ ਗੁਰਾਇਆ ਦਾ ਬਲਵੰਤ ਸਿੰਘ ਰਾਮੂਵਾਲੀਏ ਦੇ ਹਵਾਲੇ ਨਾਲ ਇਹ ਕਹਿਣਾ ਵੀ ਸਿਰੇ ਦਾ ਝੂਠ ਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਮੀਦ ਸੀ ਕਿ ਪਾਕਿਸਤਾਨ ਦਰਬਾਰ ਸਾਹਿਬ ਤੇ ਫੌਜੀ ਹਮਲੇ ਸਮੇਂ ਸਿੱਖਾਂ ਦੀ ਮਦਦ ਲਈ ਭਾਰਤ ਤੇ ਹਮਲਾ ਕਰੇਗਾ। ਸੰਤ ਜਰਨੈਲ ਸਿੰਘ ਦੇ ਨਾ ਤਾਂ ਉਹਨੀਂ ਦਿਨੀਂ ਪਾਕਿਸਤਾਨ ਨਾਲ ਇਹੋ ਜਿਹੇ ਸੰਬੰਧ ਹੀ ਸਨ, ਨਾ ਪਾਕਿਸਤਾਨ ਸਰਕਾਰ ਨੇ ਉਸ ਨਾਲ ਅਜਿਹਾ ਕੋਈ ਵਾਅਦਾ ਹੀ ਕੀਤਾ ਸੀ ਤੇ ਨਾ ਹੀ ਸੰਤ ਜਰਨੈਲ ਸਿੰਘ ਨੇ ਪਾਕਿਸਤਾਨ ਤੋਂ ਅਜਿਹੀ ਉਮੀਦ ਦਾ ਆਪਣੇ ਭਾਸ਼ਣਾਂ ਵਿੱਚ ਹੀ ਕਦੇ ਦਾਅਵਾ ਕੀਤਾ ਸੀ। ਉਸ ਦਾ ਤਾਂ ਸਪਸ਼ਟ ਐਲਾਨ ਸੀ ਜਿਸ ਦਿਨ ਹਮਲਾ ਹੋਇਆ, ਫੌਜ ਨੂੰ ਲੋਹੇ ਦੇ ਚਣੇ ਚਬਾ ਦਿਆਂਗੇ। ਉਹ ਉਸਨੇ ਹਿੰਦ ਫੌਜ ਦਾ ਮੁਕਾਬਲਾ ਕਰਕੇ ਚਬਾ ਦਿੱਤੇ ਸਨ। ਉਸ ਨੂੰ ਉਮੀਦ ਸਿੱਖ ਨੌਜਵਾਨਾਂ ਤੋਂ ਸੀ ਤੇ ਉਹ ਉਸ ਦੀ ਉਮੀਦ ਤੇ ਪੂਰੇ ਉਤਰੇ ਸਨ। ਸੰਤ ਜਰਨੈਲ ਸਿੰਘ ਨੇ ਸ਼ਹਾਦਤ ਦੇ ਕੇ ਖ਼ਾਲਿਸਤਾਨ ਦੀ ਨੀਂਹ ਰੱਖ ਦਿੱਤੀ ਸੀ ਤੇ ਸਿੱਖ ਜਵਾਨੀ ਨੇ ਇਸ ਦੀ ਪ੍ਰਾਪਤੀ ਲਈ ਸੰਘਰਸ਼ ਸ਼ੁਰੂ ਕਰ ਦਿੱਤਾ ਸੀ। ਉਹ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ ਤੇ ਮੰਜ਼ਿਲ ਸਰ ਕਰਨ ਤੱਕ ਜਾਰੀ ਰਹੇਗਾ। ਰਾਮੂਵਾਲੀਆ ਤਾਂ ਬ੍ਰਿਗੇਡੀਅਰ ਗੁਰਾਇਆ ਨਾਲ ਸੰਤ ਜਰਨੈਲ ਸਿੰਘ ਪ੍ਰਤੀ ਮਨ ਦੀ ਭੜਾਸ ਕੱਢਦਾ ਹੈ, ਜਿਸ ਨੂੰ ਸਮਝਣ ਤੋਂ ਕੋਰਾ ਬ੍ਰਿਗੇਡੀਅਰ ਗੁਰਾਇਆ ਉਸ ਨੂੰ ਸੱਚ ਮੰਨ ਲੈਂਦਾ ਹੈ। ਦਰਬਾਰ ਸਾਹਿਬ ਸਮੂਹ ਤੇ ਫੌਜ ਦਾ ਕਬਜ਼ਾ ਹੋ ਜਾਣ ਦੇ ਕੁਝ ਦਿਨ ਬਾਅਦ ਹਿੰਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅੱਤਵਾਦ ਦਾ ਪੂਰੀ ਤਰ੍ਹਾਂ ਸਫਾਇਆ ਕਰ ਦੇਣ ਦਾ ਦਾਅਵਾ ਕੀਤਾ ਸੀ। ਜਨਰਲ ਵੈਦਿਆ ਨੇ ਰੇਡੀਓ ਅਤੇ ਦੂਰਦਰਸ਼ਨ ਤੇ ਫੜ ਮਾਰੀ ਸੀ ਕਿ ਸਵਰਨ ਮੰਦਰ ਦੀ ਪਵਿੱਤਰਤਾ ਬਹਾਲ ਕਰਨ ਲਈ ਅੱਤਵਾਦ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਹੈ। ਭਾਜਪਾ ਆਗੂ ਅਟਲ ਬਿਹਾਰੀ ਵਾਜਪਾਈ ਨੇ ਦੇਰ ਨਾਲ ਚੁੱਕਿਆ ਗਿਆ ਠੀਕ ਕਦਮ ਕਹਿ ਕੇ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਦਿੱਤਾ ਸੀ। ਅੰਮ੍ਰਿਤਸਰ ਦੇ ਹਿੰਦੂਆਂ ਸਮੇਤ ਪੂਰੇ ਹਿੰਦੁਸਤਾਨ ਨੇ ਇਸ ਜਿੱਤ ਦੇ ਜਸ਼ਨ ਮਨਾਏ ਸਨ। ਸਭ ਸਿਆਸੀ ਪਾਰਟੀਆਂ ਸਮੇਤ ਹਿੰਦੂਆਂ ਨੇ ਇੰਦਰਾ ਗਾਂਧੀ ਨੂੰ ਵਧਾਈਆਂ ਦਿੱਤੀਆਂ ਸਨ। ਹਿੰਦ ਸਟੇਟ ਦੇ ਜ਼ਿੰਮੇਵਾਰ ਆਗੂਆਂ ਦੇ ਇਹ ਦਾਅਵੇ, ਐਲਾਨ, ਫੜਾਂ ਅਤੇ ਚਾਅ ਸਿੱਖ ਕੌਮ ਨਾਲ ਕੱਢੇ ਗਏ ਸਦੀਆਂ ਦੇ ਵੈਰ ਦਾ ਸਪਸ਼ਟ ਪ੍ਰਗਟਾਵਾ ਸੀ। ਸਿੱਖ ਕੌਮ ਦੀ ਨਸਲਕੁਸ਼ੀ ਕਰਨ ਲਈ ਹਿੰਦ ਸਟੇਟ ਦੀ ਜੰਗ ਅਜੇ ਵੀ ਜਾਰੀ ਹੈ। ਕਦੇ ਵੁਡਰੋਜ਼, ਕਦੇ ਰਾਤਰੀ ਗਲਬਾ, ਕਦੇ ਬਲੈਕ ਥੰਡਰ, ਕਦੇ ਕੰਬਿੰਗ ਆਪਰੇਸ਼ਨ ਤੇ ਕਦੇ ਕਿਸੇ ਹੋਰ ਆਪਰੇਸ਼ਨ ਦੇ ਨਾਂ ਹੇਠ ਕੌਮ ਦੀ ਜਵਾਨੀ ਨੂੰ ਭੁੰਨਿਆ ਤੇ ਕੋਹਿਆ ਗਿਆ ਸੀ। ਬਜ਼ੁਰਗਾਂ ਦੀ ਪੱਤ, ਧੀਆਂ, ਭੈਣਾਂ ਤੇ ਮਾਵਾਂ ਦੀ ਇੱਜ਼ਤ ਰੋਲੀ ਗਈ ਸੀ। ਕੌਮ ਦੀ ਜਵਾਨੀ ਜੇਲ੍ਹਾਂ ਵਿੱਚ ਡੱਕ ਦਿੱਤੀ ਸੀ। ਸਿਵਿਆਂ ਵਿੱਚ ਭਾਂਬੜ ਬਲ ਉੱਠੇ ਸਨ। ਚੌਕ ਚੁਰਾਹੇ, ਨਹਿਰਾਂ ਦੀਆਂ ਪਟੜੀਆਂ ਤੇ ਸੜਕਾਂ ਤੇ ਪਈਆਂ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਝੂਠੇ ਮੁਕਾਬਲਿਆਂ ਤੋਂ ਪਰਦੇ ਉਤਾਰਨ ਲੱਗੀਆਂ ਸਨ। ਦਰਿਆਵਾਂ, ਨਹਿਰਾਂ ਅਤੇ ਪੱਤਣਾਂ ਦਾ ਪਾਣੀ ਸਿੰਘਾਂ ਦੀਆਂ ਲਾਵਾਰਸ ਲਾਸ਼ਾਂ ਦਾ ਗਵਾਹ ਬਣ ਗਿਆ ਸੀ। ਹਿੰਦੁਸਤਾਨ ਦੀਆਂ ਅਦਾਲਤਾਂ ਕਾਲੇ ਕਾਨੂੰਨਾਂ ਦੀਆਂ ਪੁਸ਼ਤਪਨਾਹ ਬਣ ਗਈਆਂ ਸਨ। ਭਾਰਤੀ ਸੰਵਿਧਾਨ, ਅੰਤਰਰਾਸ਼ਟਰੀ ਕਾਨੂੰਨ ਅਤੇ ਵਿਸ਼ਵ ਵਿਆਪੀ ਮਨੁੱਖੀ ਅਧਿਕਾਰਾਂ ਦਾ ਐਲਾਨਨਾਮਾ ਮੂਕ ਦਰਸ਼ਕ ਬਣਿਆ ਰਿਹਾ ਸੀ। ਖਾਲਸਾ ਪੰਥ ਤੇ ਸ਼ੁਰੂ ਹੋਇਆ ਜੂਨ 1984 ਦਾ ਘੱਲੂਘਾਰਾ ਨਵੇਂ-ਨਵੇਂ ਪੈਂਤੜਿਆਂ ਨਾਲ ਜਿਉਂ-ਜਿਉਂ ਜਾਰੀ ਹੈ। ਹਿੰਦ ਸਟੇਟ ਸਿੱਖ ਕੌਮ ਦੀ ਵਿਲੱਖਣ, ਨਿਆਰੀ ਅਤੇ ਅੱਡਰੀ ਹੋਂਦ ਹਸਤੀ ਨੂੰ ਸਫਾ ਹਸਤੀ ਤੋਂ ਮਿਟਾ ਕੇ ਹਿੰਦੁਸਤਾਨੀ ਕੌਮੀਅਤ ਵਿੱਚ ਜਜ਼ਬ ਕਰਨਾ ਤੇ ਸਿੱਖਾਂ ਦੇ ਹਿਰਦੇ ਵਿੱਚ ਉਕਰਿਆ ਰਾਜ ਕਰੇਗਾ ਖਾਲਸਾ ਦਾ ਸੰਕਲਪ ਤੇ ਆਜ਼ਾਦੀ ਦਾ ਜਜ਼ਬਾ ਮਿਟਾਉਣਾ ਚਾਹੁੰਦੀ ਹੈ। ਕਾਲੇ ਕਾਨੂੰਨ, ਹਿੰਦੂਤਵੀ ਵਿੱਦਿਅਕ ਨੀਤੀ, ਵਿਸ਼ੈਲੀਆਂ ਕਲਮਾਂ, ਨਸ਼ਿਆਂ ਦਾ ਹੜ੍ਹ, ਦੇਹਧਾਰੀ ਗੁਰੂਦਮ, ਧਰਮ ਵਿੱਚ ਦਖਲਅੰਦਾਜ਼ੀ ਅਤੇ ਧਾਰਮਿਕ ਸੰਸਥਾਵਾਂ ਤੇ ਕਬਜ਼ਾ ਇਸੇ ਘੱਲੂਘਾਰੇ ਨੂੰ ਜਾਰੀ ਰੱਖਣ ਦੀ ਹੀ ਨੀਤੀ ਹੈ। ਹਿੰਦੁਸਤਾਨ ਦੀ ਸੱਤਾ ਸੰਭਾਲਣ ਵਾਲੀ ਹਰੇਕ ਸੱਤਾਧਾਰੀ ਸਿਆਸੀ ਪਾਰਟੀ ਇਸੇ ਹਿੰਦੂਤਵੀ ਸੋਚ ਦੀ ਧਾਰਨੀ ਹੈ। ਜੂਨ 1984 ਤੋਂ ਸ਼ੁਰੂ ਹੋਇਆ ਘੱਲੂਘਾਰਾ ਸਿੱਖ ਆਗੂਆਂ ਨੂੰ ਮਾਰ ਮੁਕਾਉਣ ਲਈ ਵਿਦੇਸ਼ਾਂ ਤੱਕ ਪੈਰ ਪਸਾਰ ਚੁੱਕਾ ਹੈ। ਪ੍ਰਦੁਮਨ ਸਿੰਘ ਮਲਕ ਤੇ ਹਰਦੀਪ ਸਿੰਘ ਨਿੱਝਰ ਕੈਨੇਡਾ ਵਿੱਚ, PhD, Harpreet Singh happy ਤੇ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਵਿੱਚ ਸ਼ਹੀਦ ਕਰ ਦਿੱਤੇ ਗਏ ਹਨ ਤੇ ਐਡਵੋਕੇਟ ਗੁਰਪਤਵੰਤ ਸਿੰਘ ਪੰਨੂ ਸਮੇਤ ਹੋਰ ਕਈਆਂ ਨੂੰ ਵੀ ਸ਼ਹੀਦ ਕਰਨ ਦੀ ਅਸਫਲ ਸਾਜ਼ਿਸ਼ ਦਾ ਵਿਦੇਸ਼ਾਂ ਵਿੱਚ ਵੀ ਪਤਾ ਲੱਗ ਚੁੱਕਾ ਹੈ। ਹਿੰਦ ਸਟੇਟ ਇਸ ਜੰਗ ਨੂੰ ਓਨਾ ਚਿਰ ਤੱਕ ਜਾਰੀ ਰੱਖਣ ਲਈ ਤੁਲੀ ਹੋਈ ਹੈ, ਜਿੰਨਾ ਚਿਰ ਤੱਕ ਆਪਣੇ ਮਿੱਥੇ ਨਿਸ਼ਾਨਿਆਂ ਨੂੰ ਪੂਰੀ ਤਰ੍ਹਾਂ ਹਾਸਲ ਨਹੀਂ ਕਰ ਲੈਂਦੀ। ਹਿੰਦ ਸਟੇਟ ਵੱਲੋਂ ਮਿੱਥੇ ਆਪਣੇ ਨਿਸ਼ਾਨਿਆਂ ਨੂੰ ਪੂਰਾ ਕਰਨ ਦਾ ਯਤਨ ਕਰਨਾ ਅਤੇ ਅਕਾਲੀ ਆਗੂਆਂ ਵਿੱਚੋਂ ਗੁਰੂ ਸਾਹਿਬਾਨ ਦੁਆਰਾ ਭਰੀ ਸਿੱਖੀ ਰੂਹ ਨਿਕਲ ਜਾਣੀ ਹੀ ਖਾਲਸਾ ਪੰਥ ਨੂੰ ਦਰਪੇਸ਼ ਮੌਜੂਦਾ ਸਮੱਸਿਆਵਾਂ ਅਤੇ ਮਸਲਿਆਂ ਦਾ ਕਾਰਨ ਹੈ। ਇਹਨਾਂ ਸਮੱਸਿਆਵਾਂ ਅਤੇ ਮਸਲਿਆਂ ਦਾ ਇੱਕੋ ਇੱਕ ਹੱਲ ਆਜ਼ਾਦੀ ਹੈ। ਇਸ ਦੀ ਪ੍ਰਾਪਤੀ ਲਈ ਖਾਲਸੇ ਨੂੰ ਅੰਤਰਰਾਸ਼ਟਰੀ ਰਾਜਨੀਤਿਕ ਮੰਚ ਤੇ ਆਜ਼ਾਦੀ ਦੀਆਂ ਲਹਿਰਾਂ ਬਾਰੇ ਆਈ ਤਬਦੀਲੀ ਨੂੰ ਸਮਝ ਕੇ ਨੀਤੀ ਘੜਨੀ ਤੇ ਪੈਂਤੜਾ ਉਲੀਕਣਾ ਚਾਹੀਦਾ ਤੇ ਹਿੰਦ ਸਟੇਟ ਤੋਂ ਨਿਆਂ ਜਾਂ ਰਿਆਇਤਾਂ ਮੰਗਣ ਦੀ ਥਾਂ ਅੰਤਰਰਾਸ਼ਟਰੀ ਕਾਨੂੰਨੀ ਅਦਾਲਤ ਦੇ ਨਿਯਮਾਂ ਅਨੁਸਾਰ ਆਪਣੀ ਆਜ਼ਾਦੀ ਦਾ ਦਾਅਵਾ ਪੇਸ਼ ਕਰਨ ਲਈ ਸਿੱਖ ਕੌਮ ਦੀ ਆਜ਼ਾਦੀ ਦੀ ਹਾਮੀ ਭਰਨ ਵਾਲੀ ਕਿਸੇ ਕਾਨੂੰਨੀ ਤਾਕਤ ਦੀ ਮਦਦ ਲੈਣ ਲਈ ਕਦਮ ਪੁੱਟਣੇ ਚਾਹੀਦੇ ਹਨ। ਸਿੱਖ ਕੌਮ ਦੀ ਆਜ਼ਾਦੀ ਲਈ ਆਪਣੇ ਆਪ ਕਿਸੇ ਨੇ ਵੀ ਮਦਦ ਨਹੀਂ ਕਰਨੀ। ਮਦਦ ਲੈਣ ਦੇ ਯੋਗ ਹੋ ਕੇ ਮਦਦ ਪ੍ਰਾਪਤ ਕਰਨ ਦੇ ਢੰਗ ਤਰੀਕੇ ਅਪਣਾਉਣ ਨਾਲ ਹੀ ਮਦਦ ਮਿਲੇਗੀ। ਜਿੱਤ ਦੇ ਨਿਸ਼ਚੇ ਨਾਲ ਖਾਲਸਾਈ ਸਿਧਾਂਤਾਂ ਦੇ ਪਹਿਰੇਦਾਰ ਬਣ ਕੇ ਪੰਥਕ ਰਵਾਇਤਾਂ ਅਨੁਸਾਰ ਸੰਘਰਸ਼ ਕਰਾਂਗੇ ਤਾਂ ਪੰਥ ਦੇ ਵਾਲੀ ਕਲਗੀਧਰ ਪਾਤਸ਼ਾਹ ਜ਼ਰੂਰ ਬੋੜੀ ਕਰਨਗੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।